ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਪਹਿਲਾਂ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਠੀਕ ਹੈ ਜੀ, ਅੱਜ ਅਸੀਂ ਆਪਣੇ ਭੈਣਾਂ ਵਾਸਤੇ ਲੈ ਕੇ ਆਏ ਸ਼ਿਮਰ ਦੇ ਵਿੱਚ ਸ਼ਰਟ ਪੀਸ ਤੇ ਵਿਦ Handwork ਟੱਚ ਰਹੂਗੀ ਜੀ। ਸ਼ਿਮਰ ਦੇ ਪੀਸ ਰਹਿਣਗੇ, ਔਰਗੈਂਜ਼ਾ ਦੇ ਪੀਸ ਰਹਿਣਗੇ ਤੇ ਵਿਦ Handwork ਟੱਚ ਹੋਣਗੇ। ਬੜੇ ਸੋਹਣੇ ਜਿਹੇ ਪੀਸ ਲੈ ਕੇ ਆਏ ਆ। ਫਸਟ ਪੀਸ ਦੇਖੋ, ਪ੍ਰਿੰਟ ਚੈੱਕ ਕਰੋ, ਬੜਾ ਸੋਹਣਾ ਜਿਹਾ ਡਿਜੀਟਲ ਪ੍ਰਿੰਟ ਬਣਿਆ ਹੋਇਆ। ਸ਼ਿਮਰ ਦੀ ਸ਼ਰਟ ਹੈ ਜੀ, ਸ਼ਿਮਰ ਦੀ ਸ਼ਰਟ ਹੈ, ਡਿਜੀਟਲ ਪ੍ਰਿੰਟ ਬਣੀ ਹੋਈ ਹੈ, ਕਲਰ ਬੜਾ ਪਿਆਰਾ, ਨੀਚੇ ਸੋਹਣਾ ਜਿਹਾ ਬਾਰਡਰ ਬਣਿਆ ਹੋਇਆ, ਡਿਜ਼ਾਈਨਿੰਗ ਬੜੀ ਪਿਆਰੀ ਹੈ ਜੀ ਇਹਦੀ। ਦਿਖਾਉਣੇ ਤੁਹਾਨੂੰ ਨਜ਼ਦੀਕ ਤੋਂ, ਸ਼ਿਮਰ ਹੈ ਜੀ ਇਹ, ਦੇਖ ਸਕਦੇ ਹੋ ਤੁਸੀਂ, ਸ਼ਿਮਰ ਦੀ ਸ਼ਰਟ ਹੈ ਜੀ। ਠੀਕ ਹੈ ਜੀ, ਸ਼ਿਮਰ ਦੀ ਸ਼ਰਟ ਹੈ, ਡਿਜੀਟਲ ਪ੍ਰਿੰਟ ਹੈ, ਬੜਾ ਸੋਹਣਾ ਜਿਹਾ ਪੀਸ ਰਹਿਣ ਵਾਲਾ। ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਹੈ। ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 600। 600 ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਤੁਹਾਨੂੰ ਲਾ ਕੇ ਦਿਖਾਵਾਂਗੇ ਕਿੱਦਾਂ ਦੀ ਆਉਣ ਵਾਲੀ ਇਹਦੀ ਲੁੱਕ ਸ਼ਰਟ ਦੀ। ਬੜੀ ਸੋਹਣੀ ਜਿਹੀ ਲੁੱਕ ਰਹਿਣ ਵਾਲੀ ਹੈ। ਸ਼ਿਮਰ ਦੀ ਸ਼ਰਟ ਲੈ ਕੇ ਆਏ ਹਾਂ, ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 600। 600 ਦੇ ਵਿੱਚ ਤੁਸੀਂ ਇਹ ਵਾਲੀ ਜਿਹੜੀ ਸ਼ਰਟ ਹੈ ਸਾਡੇ ਕੋਲੋਂ ਸ਼ਿਮਰ ਦੀ ਬਾਏ ਕਰ ਸਕਦੇ ਹੋ। ਡਿਜੀਟਲ ਪ੍ਰਿੰਟ ਦੀ ਰਹਿਣ ਵਾਲੀ ਹੈ ਸ਼ਰਟ ਜੀ। ਬੜਾ ਸੋਹਣਾ ਜਿਹਾ ਪਾਰਟੀ ਵੇਅਰ ਸੂਟ ਤੁਸੀਂ ਰੈਡੀ ਕਰ ਸਕਦੇ ਹੋ ਐਦਾਂ ਦੀ ਸ਼ਰਟ ਪੀਸ ਸਾਡੇ ਕੋਲੋਂ ਤੁਸੀਂ ਬਾਏ ਕਰਕੇ ਜੀ। ਅਗਲੀ ਸ਼ਰਟ ਦੇਖੋ ਜੀ, ਇਹ ਵੀ ਦੇਖੋ ਕਲਰ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ, ਡਿਜੀਟਲ ਪ੍ਰਿੰਟ ਬਣਿਆ ਹੋਇਆ ਹੈ, ਕਲਰ ਚੇਂਜ ਹੈ, ਡਿਜ਼ਾਈਨ ਸੇਮ ਹੈ, ਡਿਜੀਟਲ ਪ੍ਰਿੰਟ ਹੈ, ਬਹੁਤ ਪਿਆਰੀ ਸ਼ਰਟ ਰਹਿਣ ਵਾਲੀ ਹੈ, ਸ਼ਿਮਰ ਦੀ ਸ਼ਰਟ ਹੈ ਜੀ। ਪ੍ਰਾਈਸ ਦੇ ਰਹੇ ਤੁਹਾਨੂੰ 600। 600 ਦੇ ਵਿੱਚ ਤੁਸੀਂ ਸਾਡੇ ਕੋਲੋਂ ਡਿਜੀਟਲ ਪ੍ਰਿੰਟ ਦੀ ਇਹ ਵਾਲੀ ਸ਼ਰਟ ਬਾਏ ਕਰ ਸਕਦੇ ਹੋ ਜੀ। ਡਿਜੀਟਲ ਪ੍ਰਿੰਟ ਦੀ ਸ਼ਿਮਰ ਦੀ ਇਹ ਵਾਲੀ ਸ਼ਰਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਜਿਹੜਾ ਪ੍ਰਿੰਟ ਤੁਹਾਨੂੰ ਫਰੰਟ ਤੇ ਮਿਲਣ ਵਾਲਾ, ਉਹੀ ਤੁਹਾਨੂੰ ਬੈਕ ਤੇ ਮਿਲਣ ਵਾਲਾ ਜੀ। ਠੀਕ ਹੈ ਜੀ, ਬੈਕ ਫਰੰਟ ਸੇਮ ਰਹਿਣ ਵਾਲੀ ਹੈ। ਠੀਕ ਹੈ ਜੀ, ਐਦਾਂ ਦਾ ਇਹ ਸ਼ਰਟ ਪੀਸ ਹੈ, ਬੜਾ ਪਿਆਰਾ ਜਿਹਾ ਸ਼ਰਟ ਪੀਸ ਰਹਿਣ ਵਾਲਾ ਹੈ। ਠੀਕ ਹੈ ਜੀ, ਸ਼ਿਮਰ ਦਾ ਰਹਿਣ ਵਾਲਾ ਹੈ। 600 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸ਼ਰਟ ਪੀਸ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਅਗਲਾ ਸ਼ਰਟ ਪੀਸ ਦੇਖੋ, ਔਰਗੈਂਜ਼ਾ ਦਾ ਰਹਿਣ ਵਾਲਾ ਹੈ, Handwork ਟੱਚ ਹੈ ਜੀ। ਲੁੱਕ ਤੁਸੀਂ ਦੇਖ ਸਕਦੇ ਹੋ ਕਿੱਦਾਂ ਦੀ ਆਉਣੀ ਹੈ ਸ਼ਰਟ ਦੀ, ਬੜੀ ਸੋਹਣੀ ਜਿਹੀ ਲੁੱਕ ਆਉਣ ਵਾਲੀ ਹੈ, ਡਿਜੀਟਲ ਪ੍ਰਿੰਟ ਹੈ ਜੀ। ਠੀਕ ਹੈ ਜੀ, ਇਹ ਵਾਲੀ ਸ਼ਰਟ ਦੇਖੋ ਜੀ, ਇਹ ਔਰਗੈਂਜ਼ਾ ਦੀ ਰਹਿਣ ਵਾਲੀ ਹੈ ਸ਼ਰਟ। ਠੀਕ ਹੈ ਜੀ, ਔਰਗੈਂਜ਼ਾ ਦੀ ਸ਼ਰਟ ਰਹਿਣ ਵਾਲੀ ਹੈ, Handwork ਟੱਚ ਹੈ ਜੀ। ਠੀਕ ਹੈ ਜੀ, Handwork ਟੱਚ ਹੈ, ਬੜੀ ਸੋਹਣੀ ਜਿਹੀ ਸ਼ਰਟ ਪੀਸ ਰਹਿਣ ਵਾਲੀ ਹੈ। ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਅਸੀਂ ਇਹਦੀ ਸਿਰਫ 500। 500 ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, 500 ਦੇ ਵਿੱਚ ਇਹ ਵਾਲੀ ਸ਼ਰਟ ਸਾਡੇ ਕੋਲੋਂ ਤੁਸੀਂ ਬਾਈ ਕਰ ਸਕਦੇ ਹੋ। Handwork ਟੱਚ ਹੈ, ਔਰਗੈਂਜ਼ਾ ਦੀ ਸ਼ਰਟ ਰਹਿਣ ਵਾਲੀ ਹੈ। ਇਹਦੇ ਵਿੱਚ ਪ੍ਰਿੰਟ ਬਣਿਆ ਹੋਇਆ ਸੈਲਫ, ਜਦੋਂ ਆਪਾਂ ਨੀਚੇ ਲਾਈਨਿੰਗ ਲਗਾਵਾਂਗੇ ਨਾ, ਫਿਰ ਇਹਦਾ ਪ੍ਰਿੰਟ ਉੱਭਰ ਕੇ ਆਉਣਾ ਜੀ। ਬੜਾ ਸੋਹਣਾ ਜਿਹਾ ਪ੍ਰਿੰਟ ਹੈ, ਨੀਚੇ ਟਰਾਂਸਪੇਰੈਂਟ ਕਰਕੇ ਤੁਹਾਨੂੰ ਨਾ ਇਹਦਾ ਪ੍ਰਿੰਟ ਨਹੀਂ ਦਿਖ ਰਿਹਾ, ਬੜਾ ਸੋਹਣਾ ਜਿਹਾ ਪ੍ਰਿੰਟ ਹੈ ਤੇ Handwork ਟੱਚ ਹੋਇਆ ਬਾਈ।
ਅਗਲਾ ਸ਼ਰਟ ਪੀਸ ਦੇਖੋ ਜੀ, ਮੂਵ ਕਲਰ ਹੈ ਜੀ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਇਹ ਵੀ ਹੈਂਡ ਵਰਕ ਵਾਲੀ ਸ਼ਰਟ ਹੈ ਜੀ, ਦੇਖ ਸਕਦੇ ਹੋ ਤੁਸੀਂ ਹੈਂਡ ਵਰਕ ਹੋਇਆ ਸ਼ਰਟ ਦੇ ਉੱਪਰ। ਨਜ਼ਦੀਕ ਤੋਂ ਤੁਹਾਨੂੰ ਦਿਖਾਉਣ ਲੱਗੇ ਆ, ਸ਼ਿਮਰ ਦੀ ਸ਼ਰਟ ਰਹਿਣ ਵਾਲੀ ਹੈ। ਦੇਖੋ ਜੀ, ਹੈਂਡ ਵਰਕ ਹੋਇਆ ਸਭ ਦੇ ਉੱਪਰ, ਵਰਕ ਹੋਇਆ ਇਹਦੇ ਉੱਪਰ, ਸ਼ਰਟ ਦੇ ਉੱਪਰ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਸ਼ਿਮਰ ਹੈ ਜੀ, ਦੇਖ ਸਕਦੇ ਹੋ ਨਜ਼ਦੀਕ ਤੋਂ ਤੁਸੀਂ, ਸ਼ਿਮਰ ਹੈ, ਸ਼ਿਮਰ ਦੀ ਸ਼ਰਟ ਰਹਿਣ ਵਾਲੀ ਹੈ। ਡਿਜ਼ਾਈਨ ਦੇਖੋ ਕਿੱਦਾਂ ਦਾ ਡਿਜ਼ਾਈਨ ਆਉਣ ਵਾਲਾ ਇਹਦਾ। 600 ਰੁਪਏ ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਸ਼ਿਮਰ ਦੀ ਸ਼ਰਟ ਹੈ ਜੀ, ਵਿਦ ਹੈਂਡ ਵਰਕ ਟੱਚ। ਬੜੀ ਸੋਹਣੀ ਜਿਹੀ ਸ਼ਰਟ ਹੈ ਜੀ, ਪਰ ਇਹਦੀ ਸ਼ਾਈਨਿੰਗ ਘੱਟ ਆ ਰਹੀ ਹੈ, ਥੋੜੀ ਲਾਈਟ ਪੈਂਦੀ ਹੈ, ਡਾਰਕ ਕਲਰ ਹੈ, ਮੂਵ ਕਲਰ ਹੈ, ਪਰ ਬਹੁਤ ਸੋਹਣਾ ਪੀਸ ਰਹਿਣ ਵਾਲਾ ਜੀ, ਸ਼ਿਮਰ ਦਾ ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ। ਨੀਚੇ ਦੇਖ ਸਕਦੇ ਹੋ ਤੁਸੀਂ ਘੇਰਾ ਬਣਿਆ ਹੋਇਆ, ਬੜਾ ਸੋਹਣਾ ਜਿਹਾ ਘੇਰਾ ਬਣਿਆ ਹੋਇਆ ਇਹਦਾ, ਰੈਡੀ ਹੋਇਆ। 600 ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਪੀਸ ਲੈ ਸਕਦੇ ਹੋ ਸਾਡੇ ਕੋਲੋਂ, ਪਾਰਟੀ ਵੇਅਰ ਸੂਟ ਰੈਡੀ ਕਰ ਸਕਦੇ ਹੋ ਆਪਣਾ। ਅਗਲਾ ਸ਼ਰਟ ਪੀਸ ਦੇਖੋ ਜੀ, ਇਹ ਔਰਗੈਂਜਾ ਸ਼ਿਮਰ ਦੇ ਵਿੱਚ ਰਹਿਣ ਵਾਲਾ ਹੈ, ਡਿਜੀਟਲ ਪ੍ਰਿੰਟ ਬਣਿਆ ਹੋਇਆ ਹੈ, ਡਿਜੀਟਲ ਪ੍ਰਿੰਟ ਹੈ, ਹੈਂਡ ਵਰਕ ਹੋਇਆ ਜੀ ਸ਼ਰਟ ਦੇ ਉੱਪਰ। ਦੇਖ ਸਕਦੇ ਹੋ ਸ਼ਰਟ ਦੇ ਉੱਪਰ ਹੈਂਡ ਵਰਕ ਹੋਇਆ ਹੈ, ਬੜਾ ਸੋਹਣਾ ਜਿਹਾ ਪੀਸ ਰਹਿਣ ਵਾਲਾ ਹੈ, ਬਹੁਤ ਸੋਹਣਾ ਪੀਸ ਰਹਿਣ ਵਾਲਾ, ਹੈਂਡ ਵਰਕ ਹੋਇਆ ਜੀ ਸ਼ਰਟ ਦੇ ਉੱਪਰ, ਕਲਰ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ। 600 ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਦੇਖੋ ਤੁਸੀਂ ਪੂਰੀ ਸ਼ਰਟ ਦਾ ਘੇਰਾ ਵਰਕ ਹੋਇਆ ਜੀ, ਸ਼ਰਟ ਦੇ ਉੱਪਰ ਵਰਕ ਹੋਇਆ, ਫਲਾਵਰ ਵੀ ਵਰਕ ਹੋਏ ਨੇ। ਬੜਾ ਸੋਹਣਾ ਜਿਹਾ ਪੀਸ ਰੈਡੀ ਹੋਣਾ ਬਣ ਕੇ, ਸਾਡੇ ਕੋਲੋਂ ਬਾਏ ਕਰ। ਵੇਖੋ ਇਹ ਵਾਲੇ ਪੀਸ, ਇਹ ਵੀ ਸ਼ਿਮਰ ਦੇ ਵਿੱਚ ਰਹਿਣ ਵਾਲਾ, ਔਰਗੈਂਜਾ ਸ਼ਿਮਰ ਹੈ ਜੀ ਇਹ। ਬੜਾ ਸੋਹਣਾ ਜਿਹਾ ਕਲਰ ਹੈ, ਬੜਾ ਸੋਹਣਾ ਜਿਹਾ ਪੀਸ ਰਹਿਣ ਵਾਲਾ। ਦੇਖ ਸਕਦੇ ਹੋ ਕਿੰਨਾ ਇਹਦੀ ਲੁੱਕ ਕਿੱਦਾਂ ਦੀ ਆਣੀ ਹੈ ਜੀ। ਦੇਖੋ ਜੀ, ਇਸ ਤਰ੍ਹਾਂ ਦਾ ਪੀਸ ਰਹਿਣ ਵਾਲਾ ਜੀ। ਲੁੱਕ ਤੁਸੀਂ ਦੇਖ ਸਕਦੇ ਹੋ ਕਿੱਦਾਂ ਆਉਣੀ ਹੈ ਸ਼ਰਟ ਦੀ। ਪੂਰੀ ਹੈਂਡ ਵਰਕ ਟੱਚ ਹੈ ਜੀ ਸ਼ਰਟ, ਨੀਚੋਂ ਘੇਰਾ ਹੈਂਡ ਵਰਕ ਟੱਚ ਹੈ। ਜੋ ਫਰੰਟ ਹੈ ਜੀ ਡਿਜੀਟਲ ਪ੍ਰਿੰਟ ਦੀ ਰਹਿਣ ਵਾਲੀ ਹੈ, ਜੋ ਫਰੰਟ ਹੈ ਉਹੀ ਬੈਕ ਆਉਣ ਵਾਲੀ ਹੈ ਇਹਦੀ, ਐਦਾਂ ਹੀ ਇਹਦੀ ਬੈਕ ਆਣੀ ਹੈ ਜੀ। ਅਗਲਾ ਸ਼ਰਟ ਪੀਸ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ, ਦੇਖ ਸਕਦੇ ਹੋ ਕਲਰ ਵੀ ਬੜਾ ਪਿਆਰਾ, ਸਾਈਡ ਤੇ ਇਹਦੀਆਂ ਬਾਜ਼ੂ ਬਣੀਆਂ ਹੋਣੀਆਂ, ਸ਼ਿਮਰ ਦੀ ਸ਼ਰਟ ਰਹਿਣ ਵਾਲੀ ਹੈ ਜੀ, ਸ਼ਿਮਰ ਰਹਿਣ ਵਾਲੀ ਹੈ ਸ਼ਰਟ ਪੀਸ।
ਠੀਕ ਹੈ ਜੀ, ਨੀਚੇ ਤੁਸੀਂ ਦੇਖ ਸਕਦੇ ਹੋ ਪੂਰੇ ਘੇਰੇ ਦੇ ਉੱਪਰ ਵਰਕ ਹੋਇਆ ਇਹਦੇ। ਦੇਖੋ ਜੀ, ਦਿਖਾ ਸਕਦੇ ਤੁਹਾਨੂੰ, ਫਲਾਵਰ ਉੱਪਰ ਵੀ ਵਰਕ ਹੋਇਆ, ਹੈਂਡ ਵਰਕ ਹੋਇਆ ਜੀ ਇਹਦੇ ਉੱਪਰ, ਸ਼ਰਟ ਦੇ ਉੱਪਰ। ਸ਼ਿਮਰ ਦੀ ਸ਼ਰਟ ਰਹਿਣ ਵਾਲੀ ਆ, ਪਾਰਟੀ ਵੇਅਰ ਸੂਟ ਰੈਡੀ ਹੋਣਾ ਬਣ ਕੇ। ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ। 600 ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। 600 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਸ਼ਰਟ ਦੀ। ਸ਼ਿਮਰ ਦੀ ਸ਼ਰਟ ਹੈ ਜੀ, 600 ਰੁਪਏ ਪ੍ਰਾਈਸ ਰਹਿਣ ਵਾਲੀ ਹੈ। ਬਿਲਕੁਲ ਹੈਂਡ ਵਰਕ ਟੱਚ ਦੀ ਸ਼ਰਟ ਰਹਿਣ ਵਾਲੀ ਹੈ ਜੀ। ਲੁੱਕ ਤੁਹਾਨੂੰ ਦਿਖਾਉਣੇ ਆ ਜੀ ਕਿੱਦਾਂ ਆਉਣੀ ਹੈ ਸ਼ਰਟ ਦੀ। ਸ਼ਰਟ ਦੀ ਲੁੱਕ ਦੇਖੋ ਜੀ, ਬੜੀ ਪਿਆਰੀ ਜੀ ਲੁੱਕ ਆਉਣ ਵਾਲੀ ਹੈ। ਬਹੁਤ ਸੋਹਣੀ ਸ਼ਰਟ ਰੈਡੀ ਹੋਣੀ ਹੈ ਬਣ ਕੇ, ਪਾਰਟੀ ਵੇਅਰ ਸੂਟ ਰੈਡੀ ਹੋਣਾ, ਸ਼ਿਮਰ ਦੀ ਸ਼ਰਟ ਰਹਿਣ ਵਾਲੀ ਹੈ ਜੀ। ਅਗਲਾ ਪੀਸ ਚੈੱਕ ਕਰੋ ਜੀ। ਇਹ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਇਹ ਵੀ ਸ਼ਿਮਰ ਹੈ ਜੀ। ਦੇਖ ਸਕਦੇ ਹੋ ਤੁਸੀਂ, ਸ਼ਿਮਰ ਹੈ, ਇਹ ਸ਼ਿਮਰ ਦੀ ਸ਼ਰਟ ਹੈ। ਘੇਰੇ ਦੇ ਉੱਪਰ ਪੂਰਾ ਹੈਂਡ ਵਰਕ ਹੋਇਆ ਜੀ, ਇਹਦੇ ਘੇਰੇ ਦੇ ਉੱਪਰ ਹੈਂਡ ਵਰਕ ਹੋਇਆ। ਬੈਕ ਤੋਂ ਵੀ ਤੁਸੀਂ ਦੇਖ ਸਕਦੇ ਹੋ ਵਰਕ ਹੋਏ ਨੂੰ। ਠੀਕ ਹੈ ਜੀ, ਹੈਂਡ ਵਰਕ ਹੋਇਆ, ਬੜਾ ਸੋਹਣਾ ਜਿਹਾ ਘੇਰਾ ਬਣਿਆ ਹੋਇਆ। ਜਿਗ ਜੈਗ ਦੀ ਡਿਜ਼ਾਈਨਿੰਗ ਹੈ ਸ਼ਰਟ ਦੀ, ਸ਼ਿਮਰ ਦੀ। ਪ੍ਰਾਈਸ ਦੇ ਰਹੇ ਤੁਹਾਨੂੰ ਬਿਲਕੁਲ 600 ਰੁਪਏ। 600 ਦੇ ਵਿੱਚ ਤੁਸੀਂ ਸ਼ਿਮਰ ਦੀ ਸ਼ਰਟ ਸਾਡੇ ਕੋਲੋਂ, ਉਹ ਵੀ ਹੈਂਡ ਵਰਕ ਟੱਚ ਵਾਲੀ ਲੈ ਸਕਦੇ ਹੋ ਜੀ। ਹੈਂਡ ਵਰਕ ਸ਼ਰਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ, ਸ਼ਿਮਰ ਦੀ ਹੈਂਡ ਵਰਕ ਵਾਲੀ ਸ਼ਰਟ ਲੈ ਸਕਦੇ ਹੋ ਜੀ। ਦੇਖੋ ਜੀ, ਸ਼ਰਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਹੈ ਜੀ। ਬੜੀ ਪਿਆਰੀ ਜੀ ਸ਼ਰਟ ਰਹਿਣ ਵਾਲੀ ਹੈ ਜੀ। ਅਗਲਾ ਸ਼ਰਟ ਪੀਸ ਦੇਖੋ, ਇਹ ਵੀ ਔਰਗੈਂਜ਼ਾ ਦੀ ਸ਼ਰਟ ਹੈ ਜੀ। ਦੇਖ ਸਕਦੇ ਹੋ ਹੈਂਡ ਵਰਕ ਟੱਚ ਹੈ। ਬੜੀ ਸੋਹਣੀ ਜੀ ਚੈੱਕ ਬਣੀ ਹੋਈ ਹੈ ਸ਼ਰਟ ਦੇ ਵਿੱਚ, ਬੜੀ ਸੋਹਣੀ ਜੀ ਚੈੱਕ ਬਣੀ ਹੋਈ ਹੈ। ਡਿਜ਼ਾਈਨਿੰਗ ਦੇਖੋ, ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ। ਨਜ਼ਦੀਕ ਤੋਂ ਦੇਖ ਸਕਦੇ ਹੋ ਸ਼ਰਟ ਦੀ, ਜਦੋਂ ਨੀਚੇ ਲਾਈਨਿੰਗ ਲੱਗੂਗੀ ਇਹਦੀ ਡਿਜ਼ਾਈਨਿੰਗ ਉੱਭਰ ਕੇ ਆਣੀ ਹੈ ਜੀ। ਬੜੀ ਸੋਹਣੀ ਜੀ ਡਿਜ਼ਾਈਨਿੰਗ ਹੈ ਸ਼ਰਟ ਦੀ, ਐਦਾਂ ਹੈਂਡ ਵਰਕ ਟੱਚ ਹੈ। 500 ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹ ਵੀ ਸ਼ਿਮਰ ਰਹਿਣ ਵਾਲੀ ਹੈ ਜੀ, ਸ਼ਿਮਰ ਰਹਿਣ ਵਾਲੀ ਹੈ। ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਹੈ। ਸ਼ਰਟ ਦੇ ਘੇਰੇ ਉੱਪਰ ਵਰਕ ਹੋਇਆ ਦੇਖ ਸਕਦੇ ਹੋ, ਹੈਂਡ ਵਰਕ ਹੋਇਆ, ਫਲਾਵਰ ਉੱਪਰ ਵੀ ਹੈਂਡ ਵਰਕ ਹੋਇਆ। ਡਿਜ਼ਾਈਨ ਦੇਖ ਸਕਦੇ ਹੋ, ਕਲਰ ਚੈੱਕ ਕਰ ਸਕਦੇ ਹੋ। 600 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ, ਸ਼ਿਮਰ ਦੀ ਸ਼ਰਟ ਰਹਿਣ ਵਾਲੀ ਹੈ। ਦੇਖ ਸਕਦੇ ਹੋ ਲੁੱਕ ਕਿਸ ਤਰ੍ਹਾਂ ਦੀ ਆਣੀ ਹੈ ਜੀ। ਐਦਾਂ ਦੀ ਲੁੱਕ ਆਉਣ ਵਾਲੀ ਸ਼ਰਟ ਦੀ, ਬੜੀ ਪਿਆਰੀ ਜੀ ਲੁੱਕ ਆਉਣ ਵਾਲੀ ਆ। 600 ਰੁਪਏ ਰਹਿਣ ਵਾਲਾ ਪ੍ਰਾਈਸ।
ਅਗਲਾ ਸ਼ਰਟ ਪੀਸ ਚੈੱਕ ਕਰੋ ਜੀ, ਇਹ ਵੀ ਸ਼ਿਮਰ ਦਾ ਰਹਿਣ ਵਾਲਾ ਹੈ। ਇਹਦੇ ਵੀ ਘੇਰੇ ਨੀਚੇ ਵਰਕ ਹੋਇਆ ਜੀ, ਹੈਂਡ ਵਰਕ ਹੋਇਆ, ਦੇਖ ਸਕਦੇ ਹੋ ਘੇਰਾ ਬੜਾ ਸੋਹਣਾ ਜਿਹਾ ਰੈਡੀ ਹੋਇਆ। ਸ਼ਿਮਰ ਦੀ ਸ਼ਰਟ ਰਹਿਣ ਵਾਲੀ ਹੈ। ਡਿਜ਼ਾਈਨਿੰਗ ਦੇਖ ਸਕਦੇ ਹੋ, ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ। 600 ਰੁਪਿਆ ਰਹੂਗੀ ਇਹਦੀ ਪ੍ਰਾਈਸ। ਠੀਕ ਹੈ ਜੀ, ਲੁੱਕ ਤੁਸੀਂ ਦੇਖ ਸਕਦੇ ਹੋ ਸ਼ਰਟ ਦੀ ਕਿਸ ਤਰ੍ਹਾਂ ਆਣੀ ਹੈ। ਸ਼ਿਮਰ ਦੀਆਂ ਸ਼ਰਟਾਂ ਰਹਿਣ ਵਾਲੀਆਂ ਜੀ। ਡਿਜੀਟਲ ਪ੍ਰਿੰਟ ਦੀ ਸ਼ਰਟ ਰਹਿਣ ਵਾਲੀ ਹੈ। ਪਾਰਟੀ ਵੇਅਰ ਸੂਟ ਰੈਡੀ ਹੋਣਾ ਬਣ ਕੇ। ਡਿਜੀਟਲ ਪ੍ਰਿੰਟ ਦੀ ਸ਼ਰਟ ਰਹਿਣ ਵਾਲੀ ਹੈ ਜੀ। 600 ਰੁਪਏ ਰਹਿਣ ਵਾਲਾ ਜੀ ਪ੍ਰਾਈਸ। ਇਹ ਵਾਲੀ ਦੇਖੋ, ਇਹ ਵੀ ਚੈੱਕ ਕਰੋ, ਮਸਟਰਡ ਸ਼ੇਡ ਦੇ ਵਿੱਚ ਹੈ। ਇਹਦੀ ਵੀ ਡਿਜ਼ਾਈਨਿੰਗ ਬੜੀ ਪਿਆਰੀ ਹੈ, ਹੈਂਡ ਵਰਕ ਟੱਚ ਹੈ ਸਾਰੀ ਸ਼ਰਟ ਦੇ ਉੱਪਰ। ਸ਼ਿਮਰ ਦੀ ਸ਼ਰਟ ਹੈ ਜੀ, ਮਸਟਰਡ ਸ਼ੇਡ ਹੈ ਜੀ। ਦਿਖਾ ਸਕਦੇ ਹਾਂ ਤੁਹਾਨੂੰ ਲੁੱਕ ਕਿਸ ਤਰ੍ਹਾਂ ਦੀ ਆਣੀ ਹੈ ਸ਼ਰਟ ਦੀ। ਦੇਖੋ ਜੀ, ਐਦਾਂ ਦੀ ਲੁੱਕ ਆਣੀ ਹੈ। ਬੜੀ ਸੋਹਣੀ ਜੀ ਸ਼ਰਟ ਰੈਡੀ ਹੋਣੀ ਹੈ ਬਣ ਕੇ। ਸਾਈਡ ਤੇ ਇਹਦੀਆਂ ਬਾਜੂ ਵੀ ਦਿੱਤੀਆਂ ਗਈਆਂ, ਡਿਜ਼ਾਈਨਰ ਇਹਦੀਆਂ ਬਾਜੂ ਹੈ। ਹਰ ਸ਼ਰਟ ਦੀ ਜਿਹੜੀ ਬਾਜੂ ਹੈ ਸਾਈਡ ਤੇ ਹੈ ਜੀ, ਡਿਜ਼ਾਈਨਰ ਬਾਜੂ ਹੋਊਗੀ। ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ। 600 ਰੁਪਿਆ ਰਹੂਗੀ ਸ਼ਰਟ ਦੀ ਪ੍ਰਾਈਸ ਸ਼ਿਮਰ ਦੀ। ਬੈਕ ਫਰੰਟ ਰਹਿਣ ਵਾਲਾ ਸੇਮ, ਬੈਕ ਫਰੰਟ ਸੇਮ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਪੀਸ ਰਹਿਣ ਵਾਲਾ ਜੀ, ਬਹੁਤ ਸੋਹਣਾ ਪੀਸ ਰਹਿਣ ਵਾਲਾ। 600 ਰੁਪਿਆ ਰਹਿਣ ਵਾਲਾ ਇਹਦਾ ਪ੍ਰਾਈਸ। ਅਗਲਾ ਪੀਸ ਚੈੱਕ ਕਰੋ ਜੀ, ਇਹ ਵੀ ਔਰਗੈਂਜ਼ਾ ਦੇ ਵਿੱਚ ਹੈ। ਹੈਂਡ ਵਰਕ ਹੋਇਆ ਜੀ ਸ਼ਰਟ ਦੇ ਘੇਰੇ ਉੱਪਰ। ਡਿਜ਼ਾਈਨਿੰਗ ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ ਕਿੱਦਾਂ ਦੀ ਇਹਦੀ ਡਿਜ਼ਾਈਨਿੰਗ ਹੈ। 500 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਔਰਗੈਂਜ਼ਾ ਦੀ ਸ਼ਰਟ ਰਹਿਣ ਵਾਲੀ ਹੈ। ਬੜੀ ਪਿਆਰੀ ਜੀ ਸ਼ਰਟ ਹੈ ਜੀ। ਠੀਕ ਹੈ ਜੀ, ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਡਿਜ਼ਾਈਨ ਹੈ ਇਹਦਾ। ਇਹ ਵੀ ਸ਼ਿਮਰ ਹੈ ਜੀ, ਦੇਖ ਸਕਦੇ ਹੋ, ਬੜਾ ਸੋਹਣਾ ਜਿਹਾ ਇਹਦਾ ਘੇਰਾ ਰੈਡੀ ਹੋਇਆ ਬਣ ਕੇ, ਹੈਂਡ ਵਰਕ ਟੱਚ ਹੈ। ਉੱਪਰ ਵੀ ਤੁਸੀਂ ਦੇਖ ਸਕਦੇ ਹੋ ਡਿਜ਼ਾਈਨਿੰਗ ਇਹਦੀ। 600 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਸ਼ਰਟ ਦੀ। ਦੇਖੋ ਇਹਦੀ ਕਿੱਦਾਂ ਦੀ ਲੁੱਕ ਆਣੀ ਹੈ ਸ਼ਰਟ ਦੀ, ਦੇਖ ਸਕਦੇ ਹੋ। ਬੜਾ ਪਿਆਰਾ ਜਿਹਾ ਕਲਰ ਹੈ ਜੀ ਇਹਦਾ। ਲੁੱਕ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਲੁੱਕ ਆਉਣੀ ਹੈ। ਬੈਕ ਫਰੰਟ ਰਹਿਣ ਵਾਲਾ ਸੇਮ। 600 ਰੁਪਏ ਰਹਿਣ ਵਾਲੀ ਇਹਦੀ ਪ੍ਰਾਈਸ। ਅਗਲਾ ਕਲਰ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਹੈਂਡ ਵਰਕ ਟੱਚ ਹੋਇਆ ਜੀ ਇਹਦੇ ਉੱਪਰ, ਸ਼ਰਟ ਦੇ ਉੱਪਰ ਹੈਂਡ ਵਰਕ ਟੱਚ ਹੈ, ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ।
ਸ਼ਰਟ ਦੇ ਉੱਪਰ ਵਰਕ ਹੋਇਆ ਜੀ। ਸ਼ਿਮਰ ਦੀ ਸ਼ਰਟ ਹੈ ਜੀ ਇਹ। ਦੋ ਸ਼ਰਟਾਂ ਸਾਡੇ ਕੋਲ ਸੇਮ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਲੈਂਥ ਤੁਸੀਂ ਜਿੰਨੀ ਮਰਜ਼ੀ ਸ਼ਰਟਾਂ ਦੀ ਰੱਖ ਸਕਦੇ ਹੋ। ਐਦਾਂ ਦੀ ਆਉਣ ਵਾਲੀ ਇਹਦੀ ਡਿਜ਼ਾਈਨਿੰਗ। ਸ਼ਰਟ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ ਕਿੱਦਾਂ ਦੀ ਆਉਣ ਵਾਲੀ ਹੈ। ਸਾਰੀਆਂ ਸ਼ਰਟਾਂ ਦੇ ਉੱਪਰ ਵਰਕ ਹੋਇਆ ਜੀ, ਹੈਂਡ ਵਰਕ ਹੋਇਆ ਸ਼ਰਟ ਦੇ ਉੱਪਰ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। 600 ਰੁਪਏ ਰਹਿਣ ਵਾਲੀ ਇਹਦੀ ਪ੍ਰਾਈਸ, 600 ਰੁਪਏ ਪ੍ਰਾਈਸ ਰਹਿਣ ਵਾਲੀ ਹੈ ਜੀ। ਐਦਾਂ ਹੀ ਤੁਹਾਨੂੰ ਜਾਰਜਟ ਦੀ ਸ਼ਰਟ ਪੀਸ ਮਿਲੂਗਾ ਜੀ। ਇਹ ਜਾਰਜਟ ਦਾ ਸ਼ਰਟ ਪੀਸ ਹੈ, 500 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਹੈਂਡ ਵਰਕ ਟੱਚ ਹੈ ਪੂਰੀ ਸ਼ਰਟ, ਦੇਖ ਸਕਦੇ ਹੋ। ਇਹਦਾ ਵੀ ਘੇਰਾ ਹੈਂਡ ਵਰਕ ਟੱਚ ਹੈ, ਘੇਰੇ ਦੇ ਉੱਪਰ ਹੈਂਡ ਵਰਕ ਹੋਇਆ ਜੀ। ਬੜਾ ਸੋਹਣਾ ਜਿਹਾ ਪੀਸ ਹੈ, ਗੋਲਡਨ ਸਕਿਨ ਕਲਰ ਹੈ। 500 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ, 500 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ। ਇੱਕ ਕਲਰ ਤੁਹਾਨੂੰ ਇਹ ਚ ਹੋਰ ਮਿਲੂਗਾ ਜੀ ਸੇਮ ਪ੍ਰਿੰਟ ਦੇ ਵਿੱਚ। ਇੱਕ ਇਹ ਵਾਲਾ ਕਲਰ ਮਿਲਣ ਵਾਲਾ ਤੁਹਾਨੂੰ, ਜਾਰਜੱਟ ਹੈ ਜੀ ਇਹ। 500 ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਸ਼ਰਟ ਦੇ ਘੇਰੇ ਉੱਪਰ ਹੈਂਡ ਵਰਕ ਹੋਇਆ ਜੀ, ਦੇਖ ਸਕਦੇ ਹੋ ਸ਼ਰਟ ਦੇ ਘੇਰੇ ਉੱਪਰ ਹੈਂਡ ਵਰਕ ਹੋਇਆ। 500 ਰੁਪਏ ਦੇ ਵਿੱਚ ਇਹ ਡਿਜੀਟਲ ਪ੍ਰਿੰਟ ਦੀ ਸ਼ਰਟ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ ਜੀ। ਇੱਕ ਸਾਡੇ ਕੋਲ ਇਹ ਵਾਲੀ ਸ਼ਰਟ ਹੈ ਜੀ, ਬਨਾਰਸੀ ਸਿਲਕ ਦੇ ਵਿੱਚ ਹੈ, ਬਨਾਰਸੀ ਸਿਲਕ ਦੇ ਵਿੱਚ ਹੈ। ਕਈ ਮੇਰੀ ਭੈਣਾਂ ਨੇ ਜਿਵੇਂ ਕੋਈ ਫੰਕਸ਼ਨ, ਹਲਦੀ ਦੇ ਫੰਕਸ਼ਨ ਤੇ ਸੂਟ ਰੈਡੀ ਕਰਨਾ ਤਾਂ ਸਾਡੇ ਕੋਲ ਇਹ ਵਾਲਾ ਸ਼ਰਟ ਪੀਸ ਲੈ ਸਕਦੇ ਹੋ ਸਿਰਫ 500 ਦੇ ਵਿੱਚ। ਦੇਖੋ ਜੀ, ਬੜੀ ਸੋਹਣੀ ਜਿਹੀ ਸ਼ਰਟ ਰਹਿਣ ਵਾਲੀ ਹੈ, ਬਨਾਰਸੀ ਪੀਸ ਹੈ ਜੀ ਇਹ। ਨੈਕ ਵੀ ਉੱਪਰ ਡਿਜ਼ਾਈਨ ਹੋਇਆ, ਦੇਖ ਸਕਦੇ ਹੋ ਨੈਕ ਦਾ ਡਿਜ਼ਾਈਨ ਹੈ ਜੀ। ਠੀਕ ਹੈ ਜੀ, 500 ਦੇ ਵਿੱਚ ਤੁਸੀਂ ਇਹ ਵਾਲੀ ਸ਼ਰਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਦੇਖੋ ਜੀ, ਇਹ ਵਾਲਾ ਸ਼ਰਟ ਪੀਸ ਹੈ ਜੀ। 500 ਦੇ ਵਿੱਚ ਤੁਸੀਂ ਇਹ ਵਾਲਾ ਸ਼ਰਟ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਜੇਕਰ ਤੁਹਾਨੂੰ ਇਹਨਾਂ ਸ਼ਰਟਾਂ ਦੇ ਵਿੱਚੋਂ ਕੋਈ ਵੀ ਸ਼ਰਟ ਪਸੰਦ ਆਉਂਦੀ ਹੈ ਜੀ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਤੁਸੀਂ ਬਾਏ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰਕੇ ਆਪਣਾ ਜਿਹੜਾ ਆਰਡਰ ਹੈ ਬੁੱਕ ਕਰ ਸਕਦੇ ਹੋ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਲੱਗੀ ਹੋਵੇ, ਲਾਈਕ ਕਰਿਓ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।